ਕਰਨ ਇੱਧਰ ਆਪ ਅਬਦਾਲੀ ਆ ਗਿਆ ਸੀਗਾ, ਉੱਥੋਂ ਮਰ ਗਿਆ ਜੀ।
ਹਾਂਜੀ।
ਆ ਜੋਤ ਆਪਣੀ
ਹਾਂਜੀ।
ਲੈਸੀ ਲਾਈ ਆ ਸੀ ਨਾ।
ਪੀ ਵੀ ਸੀ ਉਹਦੇ ਫਲੈਕਸ ਵਾਲੀ।
ਇੱਟ ਬਾਈ ਦੇ ਨੱਕ ਤੇ ਆ।
ਸਭ ਜਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗਹਿਲਾ ਪਿੰਡ ਗਹਿਲਾ ਜੋ ਸ਼ਹੀਦਾਂ ਦਾ ਯਾਦਗਾਰ, ਜੋ ਵੱਡਾ ਘੱਲੂਘਾਰਾ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਦਾ ਵੱਡਾ ਘੱਲੂਘਾਰਾ ਹੋਇਆ, ਉਹਨਾਂ ਦੀ ਯਾਦਗਾਰ ਵਿੱਚ ਇਹ ਨਗਰ ਕਮੇਟੀ ਨੇ, ਗਹਿਲਾਂ ਦੇ ਸੇਵਾਦਾਰਾਂ ਨੇ ਬਹੁਤ ਵੱਡਾ ਉੱਦਮ ਉਪਰਾਲਾ ਕੀਤਾ, ਬਹੁਤ ਸੋਹਣਾ ਉੱਦਮ ਉਪਰਾਲਾ ਕੀਤਾ, ਜੋ ਸ਼ਹੀਦਾਂ ਦੀ ਯਾਦਗਾਰ ਇਹਨਾਂ ਨੇ ਬਣਾਈ ਹੈ। ਬਹੁਤ ਸੋਹਣਾ ਅੱਜ ਦਰਸ਼ਨ ਕਰਨ ਲੱਗੇ ਹਾਂ, ਬਹੁਤ ਮਨ ਖੁਸ਼ ਹੋਇਆ, ਬਹੁਤ ਸੋਹਣਾ ਬਣਾਇਆ। ਇਹ ਯਾਦਗਾਰ ਬਣਾਈ ਹੈ ਇਹਨਾਂ ਨੇ, ਜੋ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਦਾ ਵੱਡਾ ਘੱਲੂਘਾਰਾ। ਇੱਥੋਂ ਫਿਰ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਇੱਥੇ ਰਲ ਗਈਆਂ। ਇੱਥੋਂ ਫਿਰ ਹਠੂਰ ਗਏ ਢਾਬ ਤੇ, ਹਠੂਰ ਤੋਂ ਫਿਰ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਭੱਜ ਗਈਆਂ। ਉੱਥੇ ਜੋ ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ ਦਾ ਜਿਹੜਾ ਸੀਸ ਸੀਗਾ ਵਾਹਿਗੁਰੂ, ਧੜ ਨਾਲੋਂ ਵੱਖਰਾ ਹੋ ਗਿਆ ਸਾਂਝੇ ਬਾਣ ਦੇ ਨਾਲ। ਬਾਬਾ ਜੀ ਫਿਰ ਉੱਥੋਂ ਬਿਨਾਂ ਸੀਸ ਤੋਂ ਸੀਸ ਦਾ ਸੰਸਕਾਰ ਗੁਰਦੁਆਰਾ ਭੋਗੀਆਣਾ ਸਾਹਿਬ ਹਠੂਰ ਕੀਤਾ। ਇੱਥੋਂ ਨਾਲ ਹੀ ਇੱਕ ਕਿਲੋਮੀਟਰ ਤੇ ਹਠੂਰ ਪਿੰਡ। ਉੱਥੋਂ ਫਿਰ ਬਾਬਾ ਬਖਸ਼ੀਸ਼ ਸਿੰਘ ਜੀ ਪਿੰਡ ਹਠੂਰ ਤੋਂ ਲਗਭਗ ਅੱਠ ਕਿਲੋਮੀਟਰ ਪੈਂਦਾ Himmatpura Bhagike, ਉੱਥੇ ਵੀ ਇਸ ਤਰ੍ਹਾਂ ਬਹੁਤ ਵੱਡਾ ਜੰਗਲ ਹੈ, ਝਿੜੀ ਹੈ। ਉੱਥੇ ਬਿਨਾਂ ਸੀਸ ਤੋਂ ਲੜਦੇ ਲੜਦੇ ਬਾਬਾ ਜੀ ਗਏ। ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਕਹਿੰਦੀਆਂ ਬਈ ਇਹ ਕਿਹੋ ਜਿਹੇ ਕਿਹੜੀ ਮਿੱਟੀ ਦੇ ਬਣੇ ਹੋਏ ਨੇ, ਭੁੱਖਣ ਭਾਣੇ ਲੜ ਰਹੇ ਨੇ, ਲੱਖਾਂ ਸਾਡੀਆਂ ਫੌਜਾਂ ਨੇ, ਡਰਦੇ ਨਹੀਂ ਸਾਤੋਂ, ਇਹ ਤਾਂ ਮੌਤ ਤੋਂ ਨਹੀਂ ਡਰਦੇ, ਇਹ ਤਾਂ ਬਿਨਾਂ ਸੀਸ ਤੋਂ ਹੀ ਲੜੀ ਜਾਂਦੇ ਆ। ਸੀਸ ਤੇ ਤਾਂ ਲੜਨਾ ਲੜਨਾ ਹੀ ਲੜਨਾ, ਇਹ ਤਾਂ ਬਿਨਾਂ ਸੀਸ ਤੋਂ ਹੀ ਲੜੀ ਜਾਂਦੇ ਆ, ਇਹ ਤਾਂ ਮਰਨੋਂ ਮੂੰਹ ਨਹੀਂ ਡਰਦੇ।
ਸਾਤੋਂ ਨਹੀਂ ਲੜਿਆ ਜਾਂਦਾ, ਇਹ ਤਾਂ ਬਿਨਾਂ ਸ਼ਹੀਦ ਤੋਂ ਲੜਦੇ ਨੇ, ਅਸੀਂ ਇਹਨਾਂ ਦਾ ਕਿਵੇਂ ਮੁਕਾਬਲਾ ਕਰ ਲਾਂਗੇ? ਤਾਂ ਕਰਕੇ ਉੱਥੋਂ ਫਿਰ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ, ਅਹਿਮਦ ਸ਼ਾਹ ਅਬਦਾਲੀ ਡਰਦਾ ਮਾਰਿਆ ਭੱਜ ਗਿਆ, ਫਿਰ ਮੁੜ ਕੇ ਉਹਨੇ ਮੂੰਹ ਨਹੀਂ ਕੀਤਾ ਆਪਦੀ ਜਾਨ ਦੇ। ਤਾਂ ਕਰਕੇ ਭਾਈ ਜ਼ਰੂਰ ਬੇਨਤੀ ਹੈ ਸੰਗਤਾਂ ਨੂੰ, ਜਿਹੜਾ ਵੀ ਇੱਧਰ ਆਵੇ ਇਹ ਜਗ੍ਹਾ ਵੀ ਦਰਸ਼ਨ ਕਰੇ, ਵੱਡੇ ਘੱਲੂਘਾਰੇ ਦੀ ਯਾਦਗਾਰ ਜ਼ਰੂਰ ਦਰਸ਼ਨ ਕਰਿਓ। ਬਾਕੀ ਹਿੰਮਤਪੁਰਾ ਇੱਥੋਂ ਨੇੜੇ ਹੀ ਹੈ, ਜਿੱਥੇ ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ ਮਹਾਰਾਜ ਬਿਨਾਂ ਸ਼ਹੀਦ ਤੋਂ ਲੜਦੇ ਲੜਦੇ ਉੱਥੇ ਪਹੁੰਚੇ ਸਨ, ਉਹਨਾਂ ਦੀ ਯਾਦਗਾਰ ਮੱਲੋ ਸ਼ਹੀਦ ਤੋਂ ਅੱਜ ਮਨ ਬਣਿਆ ਵੀ ਆਪਾਂ ਇਹ ਦਰਸ਼ਨ ਕਰੀਏ ਸਥਾਨਾਂ ਦੇ। ਕੁਤਬਾ ਬਾਹਮਣਿਆਂ ਵੀ ਜਾ ਕੇ ਆਏ ਆ, ਤੇ ਇਹ ਵੀ ਇਹ ਅੱਗੇ ਪਿੰਡ ਗਹਿਲਾਂ ਆਉਣਾ ਸੀ, ਜਿੱਥੇ ਸ਼ਹੀਦਾਂ ਦੀ ਯਾਦਗਾਰ ਬਣੀ ਹੋਈ ਹੈ। ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਣਾ ਇਹ ਮਹਾਨ ਸ਼ਹੀਦਾਂ ਦਾ ਜਿਹੜਾ ਯਾਦਗਾਰ ਹੈ, ਬਹੁਤ ਘੱਟ ਦਰਸ਼ਨ ਕਰਦੇ ਨੇ। ਜ਼ਰੂਰ ਦਰਸ਼ਨ ਕਰਿਆ ਕਰੋ ਭਾਈ ਆ ਕੇ, ਜਦੋਂ ਵੀ ਤੁਸੀਂ ਆਓ। ਆਹ ਸਿੰਘਾਂ ਦੀਆਂ ਫੋਟੋਆਂ ਨੇ, ਕਿਵੇਂ ਦੇਖੋ ਲੜਦੇ ਨੇ।
ਸਿਰ ਲੱਦ ਕੇ ਵੱਢ ਕੇ ਲੈ ਗਏ।
ਹਾਂ,
ਇਹ ਉਰੋਂ ਉੱਥੇ ਲੈ ਗਏ ਜੀ, ਅੰਮ੍ਰਿਤਸਰ ਲੈ ਕੇ ਗਏ।
ਆਹ ਜਿਹੜੇ ਹੁਣ ਆਪਣੇ
ਸ਼ਹੀਦ
ਉਦੋਂ ਬਾਅਦ ਸਿੱਖ ਕੌਮ ਦੇ ਯੋਧੇ,
ਸ਼ਹੀਦ ਹੋਏ।
ਇਹ ਤਾਂ ਆਪਾਂ ਦਰਸ਼ਨ ਕਰੇ ਆ ਮੌਜੂਦਾ, ਕਿਉਂਕਿ ਉਹਨਾਂ ਦੇ ਆਈ ਲਹੂ ਚੱਲ ਰਿਹਾ ਸੀ ਇੱਦਾਂ ਦਾ ਹੀ। ਆ ਜਾਓ, ਆ ਪ੍ਰੈਸ਼ਰ ਭਵਨ ਬਣਾਇਆ ਹੋਇਆ। ਸੰਗਤਾਂ ਨੂੰ ਬੇਨਤੀ ਹੈ ਭਾਈ ਵੱਧ ਚੜ੍ਹ ਕੇ ਦਰਸ਼ਨ ਕਰਿਓ। ਇੱਥੇ ਗਹਿਲਾਂ ਵੀ ਆਇਓ ਤੇ ਨਾਲ ਹੀ ਹਿੰਮਤਪੁਰਾ Gurduwara Malo Shahid, ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ ਜੋ ਵੱਡੇ ਘੱਲੂਘਾਰੇ ਦੇ ਮਹਾਨ ਸ਼ਹੀਦ ਹੋਏ ਨੇ, ਉੱਥੇ ਵੀ ਦਰਸ਼ਨ ਦਿਓ। ਇਹ ਸਿੱਖ ਕੌਮ ਵਿੱਚ ਆਪਾਂ ਨੂੰ ਪਤਾ ਲੱਗੇ, ਆਪਣਾ ਸਿਰ ਉੱਚਾ ਹੋਵੇ ਵੀ ਏਡੇ ਏਡੇ ਸਿਰ ਦਸ ਯੋਧੇ ਆਪਣੀ ਸਿੱਖ ਕੌਮ 'ਚ ਹੋਏ ਨੇ, ਜਿਹੜੇ ਲੱਖਾਂ ਫੌਜ ਦੇ ਨਾਲ ਉਹਨਾਂ ਨੇ ਮੁਕਾਬਲਾ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।